A B N news.
ਬੀਤੇ ਦਿਨੀ ਦੇਸ਼ ਵਿੱਚ ਇੱਕ ਰੋਜ਼ਾ ਹੜਤਾਲ ਰੱਖ ਕੇ ਸਮੂਹ ਪੰਜਾਬ ਦੇ ਅਧਿਆਪਕਾਂ ਵੱਲੋਂ ਉਹਦੇ ਵਿੱਚ ਸ਼ਿਰਕਤ ਕੀਤੀ ਗਈ ਸੀ, ਜਿਸ ਤਹਿਤ ਫਾਜ਼ਿਲਕਾ ਜ਼ਿਲ੍ਹੇ ਦੇ ਅਧੀਨ ਪੈਂਦੇ ਇੱਕ ਅਧਿਆਪਕ ਦੀ ਤਨਖਾਹ ਡੀਡੀਓ ਅਤੁਲ ਕੁਮਾਰ ਵੱਲੋਂ ਕੱਟ ਲਈ ਗਈ ਅਤੇ ਇਸ ਸਬੰਧ ਵਿੱਚ ਡੈਮੋਕ੍ਰੈਟਿਕ ਅਧਿਆਪਕ ਫਰੰਟ ਵੱਲੋਂ ਉਹਨਾਂ ਨੂੰ ਮਿਲਿਆ ਗਿਆ, ਉਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ। ਉਸ ਤੋਂ ਬਾਅਦ D E O Fazilka ਨੂੰ ਮਿਲਿਆ ਗਿਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ। ਇਸ ਤੋਂ ਬਾਅਦ ਬੀਤੇ ਦਿਨੀ D E O ਦਾ ਘਿਰਾਓ ਵੀ ਕੀਤਾ ਗਿਆ ਸੀ। ਇਸ ਦੇ ਬਾਅਦ ਵੀ ਕੋਈ ਸੁਣਵਾਈ ਨਾ ਹੋਣ ਕਾਰਨ ਸੰਯੁਕਤ ਕਿਸਾਨ ਮੋਰਚਾ ਵੱਲੋਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਨਾਲ ਮੁਲਾਕਾਤ ਕੀਤੀ ਸੀ, ਜਿਸ ਤੋਂ ਬਾਅਦ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੇ ਸੰਯੁਕਤ ਕਿਸਾਨ ਮੋਰਚਾ ਨੂੰ ਕਿਹਾ ਸੀ, ਜੇਕਰ ਬਾਕੀ ਦੀ ਤਨਖਾਹ ਮਿਲੀ ਹੈ ਤਾਂ ਇਸ ਦੀ ਇੱਕ ਦਿਨ ਦੀ ਤਨਖਾਹ ਵੀ ਦਿੱਤੀ ਜਾਵੇ, ਪਰ D E O ਵੱਲੋਂ ਕੋਈ ਵੀ ਇਸ ਸੰਬੰਧ ਵਿੱਚ ਧਿਆਨ ਨਹੀਂ ਦਿੱਤਾ ਗਿਆ, ਜਿਸ ਤੋਂ ਅੱਕੇ ਅੱਜ ਡੈਮੋਕ੍ਰੈਟਿਕ ਅਧਿਆਪਕ ਫਰੰਟ ਫਾਜ਼ਿਲਕਾ ਅਤੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਡਿਪਟੀ ਕਮਿਸ਼ਨਰ ਦਫ਼ਤਰ ਦਾ ਘਿਰਾਓ ਕੀਤਾ ਗਿਆ ਅਤੇ ਇਸ ਤੋਂ ਬਾਅਦ ਫਾਜ਼ਿਲਕਾ ਦੇ ਲਾਲ ਬੱਤੀ ਚੌਂਕ ਤੇ ਸੰਜੀਵ ਸਿਨੇਮਾ ਚੌਂਕ ਤੇ ਚੱਕਾ ਜਾਮ ਕੀਤਾ ਗਿਆ ਅਤੇ ਕਿਹਾ ਗਿਆ ਕਿ ਜਦ ਤੱਕ ਉਹਨਾਂ ਦੀ ਮੰਗ ਪੂਰੀ ਨਹੀਂ ਹੁੰਦੀ, ਅਧਿਆਪਕ ਦੀ ਕੱਟੀ ਹੋਈ ਤਨਖਾਹ ਵਾਪਸ ਨਹੀਂ ਦਿੱਤੀ ਜਾਂਦੀ, ਤਾਂ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੂਗਾ ਤੇ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧਿਆ ਜਾਊਗਾ। ਇਸ ਦੀ ਜੋ ਜ਼ਿੰਮੇਵਾਰੀ ਹੋਵੇਗੀ, ਉਹ ਸਰਕਾਰ ਦੀ ਹੋਵੇਗੀ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹੜਤਾਲ ਕਰੀ ਸੀ ਦਾ ਸੱਦਾ ਦਿੱਤਾ ਸੀਗਾ ਦਸ ਟ੍ਰੇਡ ਯੂਨੀਅਨਾਂ ਵੱਲੋਂ।
ਨਸਾਵਾਂਗੇ ਅਸੀਂ ਚਾਰੇ ਪਾਸੇ ਅਸੀਂ ਹੋਵਾਂਗੇ, ਲੋਕ ਦੇਖਣਗੇ। ਤੂੰ ਕੋਈ ਕਿਹੜੇ ਬਾਗ ਦੀ ਮੂਲੀ ਹੈ?
ਉਸ ਹੜਤਾਲ ਦੇ ਵਿੱਚ ਅਸੀਂ ਸ਼ਾਮਲ ਹੋਏ ਸੀਗੇ।
ਐਕਸ਼ਨ ਠੀਕ ਨਹੀਂ ਕਰੂਗਾ, ਤਨਖਾਹ ਨਹੀਂ ਦੇਊਗਾ। ਇੱਕ ਮੈਂ ਹੋਰ ਇਹਨਾਂ ਦੱਸਣਾ ਦੱਸ ਦੇਣਾ ਚਾਹੁੰਦਾ, ਅਬੋਹਰ ਦੀ ਕਿਸਾਨ ਮਜ਼ਦੂਰ ਮੁਲਾਜ਼ਮ ਤਾਲਮੇਲ ਸੰਘਰਸ਼ ਕਮੇਟੀ ਨੇ, ਉਹਨਾਂ ਨੇ ਲੜਿਆ ਸੰਘਰਸ਼ ਨੇ ਕੰਡੇ ਦੇ ਕਾਮੇ ਬਵੰਜਾ ਕੱਢੇ ਸੀ ਫਿਰ ਸੌ।
ਸੰਯੁਕਤ ਕਿਸਾਨ ਮੋਰਚੇ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਸੀਗਾ। ਅਸੀਂ ਹੜਤਾਲ ਭਰ ਕੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਸਮਰਥਨ ਦੇ ਵਿੱਚ ਆਏ ਸੀ। ਲਗਭਗ ਤੀਹ ਤੋਂ ਪੈਂਤੀ ਸਾਥੀਆਂ ਦੇ ਸਾਡੇ ਫਾਜ਼ਿਲਕਾ ਦੇ ਵਿੱਚ ਹੜਤਾਲ ਭਰੀ।
ਅਸੀਂ ਹਫ਼ਤਾ ਧਰਨਾ ਲਾ ਕੇ ਡੱਬਾ ਚੁਤਾਲੀ ਤੋੜ ਕੇ ਉਹ ਬਹਾਲ ਕਰਾਏ ਹੈ।
ਕਿਸੇ ਵੀ ਡੀਡੀਓ ਨੇ ਜਿਹੜਾ ਹੈਗਾ ਤਨਖਾਹ ਨਹੀਂ ਕਟੌਤੀ ਕੀਤੀ ਸਾਡੇ।
ਆ ਜਿਹੜਾ ਸਾਡਾ ਦਫ਼ਤਰ ਤੋੜਿਆ, ਨੱਕ ਦੇ ਨਕੇਲ ਪਾਤੀ ਏਡੀਸੀ ਦੇ।
ਇੱਕ ਡੀਡੀਓ ਟਾਹਲੀ ਵਾਲਾ ਬੋਦਲਾ ਅਤੁਲ ਗਰਗ, ਉਸ ਨੇ ਅਮਰ ਲਾਲ ਪੰਜਾਬੀ ਮਾਸਟਰ ਚਾਲਣ ਵਾਲੀ ਦੀ ਤਨਖਾਹ ਕੱਟ ਲਈ।
ਡੀਸੀ ਨੇ ਲਿਖ ਕੇ ਦਿੱਤਾ ਵੀ ਇਹ ਦਫ਼ਤਰ ਸਾਡਾ। ਜਿਹੜੇ ਇਹ ਲੋਕ ਬੈਠੇ ਡੈਮੋਕ੍ਰੇਟਿਕ ਫਰੰਟ ਵਾਲੇ, ਇਹਨਾਂ ਦੇ ਉੱਤੇ ਪਿੱਛੇ ਇਹਨਾਂ ਨੇ ਉੱਤੇ ਜਦੋਂ ਪਿੱਛੇ ਕਾਂਗਰਸ ਦੀ ਸਰਕਾਰ ਸੀ, ਜਿਹੜਾ ਸੰਦੀਪ ਜਾਖੜ ਦਾ ਭਰਾ ਜਿਹੜਾ ਅੱਜ ਕੱਲ੍ਹ ਪ੍ਰਧਾਨ ਬਣਿਆ ਹੋਇਆ ਬੀਜੇਪੀ ਦਾ, ਉਹਨੇ ਜਦੋਂ ਇਹਨਾਂ ਨੇ ਬੈਰੀਕੇਡ ਤੋੜੇ, ਇਹਨਾਂ ਦੇ ਤਿੰਨ ਸੌ ਸੱਤ ਦੇ ਪਰਚੇ ਕਰਾਏ।
ਉਸ ਡੀਡੀਓ ਨੂੰ ਅਸੀਂ ਬੇਨਤੀ ਕੀਤੀ ਸੀਗੀ ਕਿ ਜੇ ਸਰਕਾਰ ਫੈਸਲਾ ਲੈਂਦੀ ਹੈ ਤਨਖਾਹ ਕਟੌਤੀ ਦਾ ਤਾਂ ਕੱਟ ਲਈ ਭਾਈ, ਪਰ ਤੂੰ ਆਪਦੇ ਹਿਸਾਬ ਆਪਣੇ ਪੱਧਰ ਤੇ ਤਨਖਾਹ ਕਟੌਤੀ ਕਰਨਾ ਨਹੀਂ ਬਣਦਾ, ਇਹ ਗੈਰ ਕਾਨੂੰਨੀ ਹੈ। ਲੇਕਿਨ ਬਾਵਜੂਦ ਉਸ ਨੇ ਉਹ ਜਿਹੜਾ ਡੀਡੀਓ ਹੈ ਅਤੁਲ ਗਰਗ, ਉਹ ਅਮਰ ਲਾਲ ਦੇ ਨਾਲ ਨਿੱਜੀ ਰੰਜਿਸ਼ ਵੀ ਰੱਖਦਾ।
ਉਹ ਤਿੰਨ ਸੌ ਸੱਤ ਦੇ ਪਰਚੇ ਕੈਂਸਲ ਕਿੰਨੇ ਕਰਾਏ ਹੈ? ਇਹਨਾਂ ਸਾਥੀਆਂ ਦੇ ਨਾਲ ਅਸੀਂ ਰਲ ਕੇ, ਕਿਸਾਨ ਮਜ਼ਦੂਰ ਮੁਲਾਜ਼ਮ ਤਾਲਮੇਲ ਸੰਘਰਸ਼ ਕਮੇਟੀ ਰਲ ਕੇ ਤਿੰਨ ਸੌ ਸੱਤ ਦੇ ਪਰਚੇ ਕੈਂਸਲ ਕਰਾਏ।
ਇਸ ਕਰਕੇ ਆਪਣੀ ਹੈਂਕੜਬਾਜੀ ਔਰ ਆਪਣੇ ਆਪ ਨੂੰ ਵੱਧ ਕਾਨੂੰਨਾਂ ਦਾ ਜਿਹੜਾ ਜਾਣਕਾਰ ਸਮਝਦਾ ਹੋਇਆ ਉਹ ਉਸਨੇ ਤਨਖਾਹ ਕੱਟ ਲਈ।
ਤਾਂ ਮੈਂ ਇਹਨਾਂ ਨੂੰ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਜੇ ਅਸੀਂ ਤਿੰਨ ਸੌ ਸੱਤ ਦੇ ਪਰਚੇ ਕੈਂਸਲ ਕਰਾ ਸਕਦੇ ਆ, ਡੀਓ ਕਿਹੜੀ ਬਾਗ ਦੀ ਮੂਲੀ ਹੈ?
ਉਸ ਤੋਂ ਬਾਅਦ ਅਸੀਂ ਡੀਓ ਨੂੰ ਮਿਲੇ, ਉਹ ਡੀਓ ਨੂੰ ਮੰਗ ਪੱਤਰ ਵੀ ਦਿੱਤੇ ਇਸ ਬਾਬਤ, ਲੇਕਿਨ ਡੀਓ ਉਸ ਤੋਂ ਵੀ ਅੱਗੇ ਨਿਕਲ ਕੇ ਉਸ ਡੀਓ ਡੀਡੀਓ ਦੇ ਹੱਕ ਦੇ ਵਿੱਚ ਭੁਗਤ ਰਿਹਾ।
ਆ ਜਿਹੜੀ ਡੀਸੀ ਹੈ, ਇਹ ਕਿਹੜੀ ਬਾਗ ਦੀ ਮੂਲੀ ਹੈ? ਅਸੀਂ ਉਹ ਉਹ ਜਿਹੜੀ ਇੱਕ ਤਨਖਾਹ ਲੈਣੀ ਹੈ, ਉਹ ਮੇਰੇ ਤੋਂ ਪਹਿਲਾਂ ਕਿਸਾਨ ਯੂਨੀਅਨ ਦਾ ਸਾਥੀ ਕਹਿੰਦਾ ਸੀ, ਉਹ ਮੈਂ ਦੱਸ ਦੇਣਾ।
ਇਸ ਕਰਕੇ ਉਸਨੇ ਵੱਖ-ਵੱਖ ਤਰ੍ਹਾਂ ਦੇ ਹਥਕੰਡੇ ਅਪਣਾ ਕੇ ਇਹ ਅੜੀਅਲ ਰਵੱਈਆ ਅਪਣਾਇਆ ਔਰ ਤਨਖਾਹ ਕਟੌਤੀ ਵਾਪਸ ਨਹੀਂ ਕਰ
ਇੱਕ ਚੋਰ ਸੀਗਾ, ਕੰਡਿਆਂ ਨੇ ਚੋਰੀ ਕਰ ਲਈ, ਵੱਖਰੇ ਹੋ ਗਏ, ਸਾਡੇ ਪਾਸਾ ਹੋਰ ਹੈ, ਕੰਡਿਆਂ ਨੇ ਚੋਰੀ ਕਰ ਲਈ।
ਅੱਜ ਹੁਣ ਜਿਹੜੇ ਲਾਲਬੱਤੀ ਚੌਂਕ
ਹੁਣ ਤੁਸੀਂ ਡੀਸੀ
ਉਹ ਫੜਿਆ
ਦੇ ਵਿੱਚ ਜਾਮ
ਸਾਹਿਬ ਨੂੰ
ਗਿਆ,
ਕੀਤਾ ਹੈ,
ਹੁਣ ਤੁਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਹੋ ਅੰਦਰ,
ਉਹਨੂੰ ਸੌ ਰੁਪਏ ਪੈਨਲਟੀ ਲਾਈ ਤੇ ਕਹਿੰਦਾ ਵੀ ਜਾਂ ਸੌ
ਨਹੀਂ। ਨਹੀਂ, ਐਵੇਂ ਨਹੀਂ
ਕੋਈ ਸੁਣਵਾਈ ਹੋਈ ਹੈ?
ਰੁਪਏ ਦੇ ਦੇ ਜਾਂ ਸੌ ਛਿੱਤਰ ਖਾ ਲੈ ਜਾਂ ਸੌ ਕੰਡੇ ਖਾ ਲੈ।
ਹੈ। ਅਸੀਂ ਡੀਸੀ ਸਾਹਿਬ ਨੂੰ ਨਹੀਂ, ਜਦੋਂ ਸੱਦਾ ਹੀ ਨਹੀਂ ਆਇਆ, ਅਸੀਂ ਡੀਸੀ ਸਾਹਿਬ ਨੂੰ ਥੋੜ੍ਹੀ
ਇਹਨਾਂ ਵਰਗਾ ਸੀ
ਅੱਛਾ।
ਮਿਲ ਕੇ ਆਵਾਂਗੇ।
ਡੀਸੀ ਵਰਗਾ, ਡੀਓ ਵਰਗਾ।
ਨਹੀਂ ਕਿਹਾ ਜਾ ਰਿਹਾ ਸੀ ਮੀਟਿੰਗ ਵਿੱਚ ਗਏ ਨੇ।
ਕਹਿੰਦਾ ਅਸੀਂ ਤਾਂ ਬਈ ਆ ਜਿਹੜੇ ਛਿੱਤਰ ਖਾ ਲਾਂਗੇ, ਨਹੀਂ ਦੇਣੇ, ਅੱਧੇ ਕੰਡੇ ਖਾਏ ਰਹਿ ਗਿਆ।
ਐਸਕੇਐਮ ਅੱਠ ਤਰੀਕ ਨੂੰ ਡੀਸੀ ਮੈਡਮ ਨੂੰ ਮਿਲਿਆ ਸੀਗਾ। ਐਸਕੇਐਮ ਦੇ ਨਾਲ ਮੀਟਿੰਗ ਦੇ ਦੌਰਾਨ ਇਹ ਗੱਲਬਾਤ ਹੋਈ ਕਿ ਜਿਹੜਾ ਜਾਂ ਤਾਂ ਡੀਸੀ ਮੈਡਮ ਨੇ ਕਿਹਾ ਜਾਂ ਤਾਂ ਸਾਰਿਆਂ ਦੀ ਤਨਖਾਹ ਕੱਟੀ ਜਾਣੀ ਚਾਹੀਦੀ ਸੀ ਜਾਂ ਇੱਕ ਦੀ ਵੀ ਨਹੀਂ ਕੱਟੀ ਜਾਣੀ ਚਾਹੀਦੀ, ਇਹ ਬਰਾਬਰ ਕਰੋ।
ਐਂ ਕਰਕੇ ਉਹਨੇ ਲਾਸਟ ਦੇ ਵਿੱਚ ਸੌ ਰੁਪਏ ਦਿੱਤੇ, ਸੌ ਕੰਡੇ ਖਾਧੇ, ਸੌ ਛਿੱਤਰ ਵੀ ਖਾਧੇ। ਇਹਨਾਂ ਦਾ ਨੇ ਉਹੀ ਗੱਲ ਹੋਣੀ ਹੈ। ਅਸੀਂ ਸਾਡੇ ਪੈਰਾਂ 'ਚ ਪਏ ਉਹ ਛਿੱਤਰ ਨਹੀਂ ਮਾਰਨੇ, ਅਸੀਂ ਸੰਘਰਸ਼ਾਂ ਨਾਲ ਰਲ ਕੇ ਤੁਹਾਡੇ ਨੱਕ ਤੇ ਵੀ ਨਕੇਲ ਪਾ ਕੇ ਅਸੀਂ ਸਾਰੇ ਮਸਲੇ ਹੱਲ ਕਰਾਵਾਂਗੇ।
ਇਹਨੂੰ ਦੇਖੋ ਵੀ ਬਾਕੀਆਂ ਦੀ ਤਨਖਾਹ ਜੇ ਨਹੀਂ ਕੱਟੀ ਗਈ ਤਾਂ ਇਹਦੀ ਵੀ ਪਾ ਦਿਓ, ਇਸ ਨੂੰ ਦੇਖ ਕੇ ਇਸ ਨੂੰ ਮਸਲੇ ਨੂੰ ਸੌਰਟ ਆਊਟ ਕਰੋ।
ਇਹਨਾਂ ਕਹਿੰਦਾ ਜੈ ਜਨਤਾ ਜੈ ਸੀ ਐਫ, ਜਿੱਤ ਲੜਨ ਨਾਲ ਲੱਭਣ।
ਲੇਕਿਨ ਹੈਰਾਨੀ ਦੀ ਗੱਲ ਹੈ ਕਿ ਉਸ ਤੋਂ ਬਾਅਦ ਨਾ ਤਾਂ ਡੀਸੀ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਚੇਤਨਤਾ ਦਿਖਾਈ ਗਈ ਆ, ਉਹਨਾਂ ਨੂੰ ਵੱਲੋਂ ਗੱਲਬਾਤ ਦਾ ਸੱਦਾ ਆਇਆ ਵੀ ਤੁਹਾਡਾ ਮਸਲਾ ਹੱਲ ਕਰ ਰਹੇ ਹਾਂ, ਨਾ ਡੀਓ ਨੇ ਕੋਈ ਕਾਰਵਾਈ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਨੋਪਰਾਮ ਜੀ, ਕਿਸਾਨ ਮਜ਼ਦੂਰ ਮੁਲਾਜ਼ਮ ਤਾਲਮੇਲ ਸੰਘਰਸ਼ ਕਮੇਟੀ ਦੇ ਪ੍ਰਧਾਨ, ਔਰ ਬਹੁਤ ਵੱਡੀਆਂ ਲੜਾਈਆਂ ਲੜੀਆਂ ਇਹਨਾਂ ਨੇ ਪੰਜਾਬ ਲੈਵਲ ਤੇ ਤੇ ਅਬੋਹਰ ਵਿਖੇ ਵੀ, ਔਰ ਅਸੀਂ ਵੀ ਇਹਨਾਂ ਦਾ ਭਾਗ ਹੈਗੇ ਆ।
ਇਸ ਕਰਕੇ ਸਾਨੂੰ ਅੱਜ ਅੱਕ ਕੇ ਇੱਥੇ ਰੋਸ ਪ੍ਰਦਰਸ਼ਨ ਕਰਨਾ ਪੈ ਰਿਹਾ।
ਹੁਣ ਮੈਂ ਅਗਲਾ ਬੁਲਾਰਾ ਸ਼੍ਰੀ ਭਜਨ ਲਾਲ ਜੀ ਲਾਧੂਕਾ, ਅਸਾਰੀ ਮਿਸਤਰੀ ਮਜ਼ਦੂਰ ਯੂਨੀਅਨ, ਉਹਨਾਂ ਨੂੰ ਬੇਨਤੀ
ਅਧਿਆਪਕਾਂ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਅਧਿਆਪਕ ਅੱਜ ਇੱਥੇ ਹਿੱਸਾ ਲਿੱਤਾ ਹੈ?
ਇੱਥੇ ਡੈਮੋਕ੍ਰੇਟਿਕ ਟੀਚਰ ਫਰੰਟ ਦੇ ਲਗਭਗ ਸੌ ਤੋਂ ਵੱਧ ਸਾਥੀ ਸ਼ਾਮਲ ਹੋਏ ਆ।
ਕਰਦਾ ਕਿ ਉਹ ਮੰਚ ਤੇ ਆਉਣ ਔਰ ਆਪਣੇ ਵਿਚਾਰ ਜਿਹੜੇ ਉਹ ਸਾਥੀਆਂ ਨਾਲ ਸਾਂਝੇ ਕਰਨ। ਧੁੱਪ ਬਹੁਤ ਹੈਗੀ ਸਾਥੀਓ, ਇਸੇ ਤਰੀਕੇ ਨਾਲ ਹੀ ਬਣੇ ਰਹਿਣਾ ਹੈਗਾ।
ਸੰਯੁਕਤ ਕਿਸਾਨ ਮੋਰਚੇ ਦੇ ਵੀ ਆਗੂ ਇੱਥੇ ਸ਼ਾਮਲ ਹੈਗੇ ਆ, ਕਿਸਾਨ ਵੀ ਸ਼ਾਮਲ ਹੈਗੇ ਆ।
ਪ੍ਰਸ਼ਾਸਨ ਵਾਰ-ਵਾਰ ਦਬਾਅ ਪਾ ਰਿਹਾ ਹੈਗਾ, ਇੱਥੋਂ ਉੱਠਣ ਦੇ ਵਾਸਤੇ ਗੱਲਬਾਤ ਕਰ ਰਿਹਾ ਹੈਗਾ, ਪਰ
ਜਿਹੜਾ ਹੁਣ ਲਾਲ ਬੱਤੀ ਚੌਂਕ ਜਾਮ ਕੀਤਾ ਗਿਆ ਹੈ, ਕੀ ਇਹਦੇ ਬਾਰੇ ਪਹਿਲਾਂ ਜਾਣਕਾਰੀ ਦਿੱਤੀ ਗਈ ਸੀ?
ਦੇਖੋ, ਜਾਣਕਾਰੀ ਇਹਨਾਂ ਨੂੰ ਅਸੀਂ ਉੱਥੋਂ ਜਾਰੀ ਕੀਤੇ ਸੀਗੇ, ਕਿਹਾ ਸੀਗਾ ਵੀ ਜੇ ਤੁਸੀਂ ਸਾਡੀ ਗੱਲਬਾਤ ਨਹੀਂ ਸੁਣੋਗੇ ਤਾਂ ਅਸੀਂ ਜਾਮ ਕਰਾਂਗੇ।
ਅਸੀਂ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਸਾਡੇ ਜਿਹੜੇ ਅਧਿਕਾਰੀ ਆ ਕੇ ਜਿਹੜੀ ਗੱਲਬਾਤ ਨਹੀਂ ਕਰਦੇ, ਉਹਨਾਂ ਚਿਰ ਅਸੀਂ ਬਿਲਕੁਲ ਇੱਥੋਂ ਨਹੀਂ ਉੱਠਾਂਗੇ, ਭਾਵੇਂ ਰਾਤ ਪੈ ਜਾਵੇ ਸਾਨੂੰ। ਸਾਥੀ ਭਜਨ ਲਾਲ ਜੀ।
ਦੋ ਘੰਟੇ ਸਟੇਜ ਚੱਲੀ ਹੈ, ਦੋ ਘੰਟਿਆਂ ਦੇ ਵਿੱਚ ਕਿਸੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਕਰਮਚਾਰੀ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸੰਦੇਸ਼ ਸਾਨੂੰ ਆਇਆ ਨਹੀਂ, ਗੱਲਬਾਤ ਦਾ ਕੋਈ ਸੱਦਾ ਨਹੀਂ ਆਇਆ।
ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਜਥੇਬੰਦੀ ਨਾਲ ਸੰਬੰਧਿਤ ਟੀਚਰ ਫਰੰਟ,
ਜੀ। ਤਾਂ ਹੁਣ ਜਿਵੇਂ ਤੇ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਹੈ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ?
ਉਹਦੇ ਨਾਲ ਨਾਲ ਹੋਰ ਕਿਸਾਨ ਜਥੇਬੰਦੀਆਂ ਦੇ
ਨਹੀਂ, ਉਹਨਾਂ ਨਾਲ ਇੱਥੇ ਡਿਪਟੀ ਸਾਹਿਬ ਨੇ ਬੁਲਾਇਆ ਸੀਗਾ,
ਅੱਛਾ ਜੀ।
ਅਤੀ ਸਤਿਕਾਰਯੋਗ ਲੀਡਰ ਸਾਹਿਬਾਨ, ਬੀਬੀਆਂ ਭੈਣਾਂ,
ਉਹ ਬਸ ਆਪਣੇ ਇਹੀ ਕਹਿ ਰਹੇ ਸੀਗੇ ਕਿ ਤੁਹਾਨੂੰ ਇਹ ਚੱਕ ਦੇਣਾ ਚਾਹੀਦਾ। ਮੈਂ ਕਿਹਾ ਅਸੀਂ ਚੱਕ ਦਿਆਂਗੇ, ਸਾਡਾ ਮਸਲਾ ਹੱਲ ਕਰ ਦਿਓ, ਇੰਨੀ ਗੱਲ ਹੈ।
ਸੋ ਸਾਥੀਓ,
ਮਤਲਬ ਤੁਸ- ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਬੁਲਾਇਆ ਸੀਗਾ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਾਲ ਨਹੀਂ ਆਈ ਇਸ ਧਰਨੇ ਦੇ
ਗੱਲ ਨੂੰ ਮੈਂ ਜ਼ਿਆਦਾ ਲੰਬੀ ਨਹੀਂ ਕਰਾਂਗਾ।
ਨਹੀਂ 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 ਨਹੀਂ
ਬਾਰੇ?
ਕਾਫੀ ਬੁਲਾਰਿਆਂ ਨੇ ਵਿਸਤਾਰ ਦੇ ਨਾਲ ਆਪ ਜੀ ਨੂੰ
ਕੋਈ ਕੋਈ ਕਿਸੇ ਤਰ੍ਹਾਂ ਦੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਗੱਲਬਾਤ ਦਾ
ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਤੁਸੀਂ ਇੱਥੇ ਬੈਠੇ
ਪਿੱਛੇ ਵੀ
ਬੈਠੇ ਆ ਇੱਥੇ, ਇੱਥੇ ਰਾਤ ਨੂੰ ਬੈਠਾਂਗੇ,
ਰਹੋਗੇ?
ਬੋਲ ਕੇ ਦੱਸਿਆ ਹੈ
ਦਰੀਆਂ ਅਸੀਂ ਵਿਛਾ ਲਈਆਂ, ਗੱਦੇ ਲੈ ਆਵਾਂਗੇ, ਕੋਈ ਚੱਕਰ ਨਹੀਂ।
ਔਰ ਇੱਥੇ ਵੀ ਆਪਣੀ ਗੱਲ ਨੂੰ ਪੂਰਨ ਰੂਪ ਦੇ ਵਿੱਚ ਰੱਖਿਆ ਹੈ।
ਇਹਨਾਂ ਨੇ ਜਿਹੜਾ ਵਹਿਮ ਪਾਲਿਆ ਹੋਇਆ ਉਹ ਅਸੀਂ ਕੱਢਾਂਗੇ ਵੀ ਅਧਿਆਪਕ ਕਿੰਨਾ ਕੁ ਲੜਨਾ ਜਾਣਦੇ ਆ, ਅਧਿਆਪਕ ਪੜ੍ਹਾਉਣਾ ਜਾਣਦੇ ਆ ਤਾਂ ਲੜਨਾ ਵੀ ਜਾਣਦੇ ਆ, ਸਭ ਕੁਝ ਸਭ ਸਾਨੂੰ ਆਉਂਦਾ ਹੈ।
ਬੜਾ ਦੁੱਖ ਲੱਗਦਾ ਹੈ ਔਰ ਦੁੱਖ ਲੱਗਿਆ ਹੈ, ਔਰ ਦੁੱਖ ਤੋਂ ਬਾਅਦ ਜਦੋਂ ਚੁੱਪ ਬੀਬੀ ਚੁੱਪ,
ਇਸ ਕਰਕੇ ਕਿਸੇ ਭੁਲੇਖੇ ਦੇ ਵਿੱਚ ਇਹ ਪ੍ਰਸ਼ਾਸਨ ਨਾ ਰਵੇ।
ਦੋ ਅਧਿਆਪਕਾਂ ਦੀ
ਠੀਕ ਹੈ ਜੀ,
ਜਾਂ ਤੁਸੀਂ ਬੋਲੋ ਜਾਂ ਫਿਰ ਮੈਨੂੰ ਬੋਲਣ ਦਿਓ।
ਜਿਹੜੀ ਕਟੌਤੀ ਕੀਤੀ ਗਈ ਤਨਖਾਹ ਦੀ, ਜੇ ਆਪਾਂ ਗੱਲ ਕਰੀਏ ਅਮਾਉਂਟ ਤਾਂ ਬਹੁਤ ਜ਼ਿਆਦਾ ਨਹੀਂ, ਪਰ ਇੰਨਾ ਤਿੱਖਾ ਸੰਘਰਸ਼ ਕੀਤਾ ਜਾ ਰਿਹਾ ਹੈ, ਇਹਦਾ ਕੀ ਮੈਸੇਜ?
ਤਾਂ ਜਦੋਂ ਮਨ ਨੂੰ ਦੁੱਖ ਲੱਗਦਾ ਹੈ, ਉਹ ਇੱਕ ਅਲੱਗ ਇਸ਼ੂ ਹੈ, ਪਰ ਜਦੋਂ ਮਨ ਤੋਂ ਬਾਅਦ ਦਿਲ ਤੇ ਸੱਟ ਵੱਜਦੀ ਹੈ ਤਾਂ ਫਿਰ ਉਹ ਇੱਕ ਇਸ਼ੂ ਵੱਡਾ ਬਣ ਜਾਂਦਾ ਹੈ।
ਦੇਖੋ, ਇਹ ਇਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਇਹ ਸਾਡੀ ਤਨਖਾਹ ਕਟੌਤੀ ਕਰਕੇ ਸਾਡੇ ਸੰਘਰਸ਼ ਕਰਨ ਨੂੰ ਸੰਘਰਸ਼ ਨੂੰ ਖੁੰਢਾ ਕਰਨ ਦੀ ਕੋਸ਼ਿਸ਼ ਕਰਦੇ ਆ।
ਦੁੱਖ ਤਾਂ ਲੱਗਿਆ ਹੀ ਲੱਗਿਆ ਇਸ ਗੱਲ ਦਾ, ਪਰ ਦਿਲ ਤੇ ਵੀ ਸੱਟ ਵੱਜੀ ਹੈ।
ਇਹ ਡਰਾਉਣਾ ਚਾਹੁੰਦੇ ਆ ਵੀ ਅਸੀਂ ਤੁਹਾਡੇ ਤੇ ਇਸ ਤਰ੍ਹਾਂ ਦੇ ਵੀ ਤਸ਼ੱਦਦ ਕਰਨਾ ਕਰ ਸਕਦੇ ਆ।
ਸੋਲਾਂ ਫਰਵਰੀ ਦੋ ਹਜ਼ਾਰ ਚੌਵੀ
ਲੋਕਾਂ ਦੇ ਅੰਦਰ ਇੱਕ ਪੈਦਾ ਕਰਨਾ ਚਾਹੁੰਦੇ ਡਰ ਵੀ ਜੇ ਹੜਤਾਲ ਕਰੋਗੇ ਤੁਹਾਡੀ ਤਨਖਾਹ ਕਟੌਤੀ ਕਰਾਂਗੇ, ਹੋਰ ਵੱਖ-ਵੱਖ ਸਜ਼ਾਵਾਂ ਦੇਵਾਂਗੇ, ਉਸ ਦੇ ਖਿਲਾਫ ਹੈ ਇਹ ਹੜਤਾਲ ਕਰਨਾ, ਪ੍ਰੋਟੈਸਟ ਕਰਨਾ ਸਾਡਾ ਡੈਮੋਕ੍ਰੈਟਿਕ ਰਾਈਟ ਹੈਗਾ ਔਰ ਉਸ ਡੈਮੋਕ੍ਰੈਟਿਕ ਰਾਈਟ ਦੇ ਵਿੱਚੋਂ ਅਸੀਂ ਲੜਦੇ ਹਾਂ।
ਨੂੰ ਟ੍ਰੇਡ ਯੂਨੀਅਨ ਵੱਲੋਂ ਦੇਸ਼ ਭਰ ਦੇ ਵਿੱਚ ਚਾਰ ਕੋਰ ਜਿਹੜੇ ਕਾਨੂੰਨ ਸੀ, ਮਜ਼ਦੂਰਾਂ ਦੇ ਨਾਲ ਨਾਲ ਆਊਟਸੋਰਸ ਆਊਟਸੋਰਸ ਦੇ ਨਾਲ ਨਾਲ ਪ੍ਰਾਈਵੇਟ ਸੈਕਟਰ ਦੇ ਵਿੱਚ ਮੁਲਾਜ਼ਮਤ ਕੰਮ ਕਰਦੇ,
ਜੀ, ਧੰਨਵਾਦ।
ਠੀਕ ਹੈ ਜੀ ਮਹਿੰਦਰ ਜੀ, ਧੰਨਵਾਦ।
ਉਹਦੇ ਨਾਲ ਨਾਲ ਹੋਰ ਵੀ ਇੱਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।